ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ।
ਅੱਜ ਅਸੀਂ ਚੱਕਰ ਦੇ ਬਾਰੇ ਇੰਟਰੋਡਕਸ਼ਨ ਲਵਾਂਗੇ। ਚੱਕਰ ਅਤੇ ਛੋਹਤ ਰੇਖਾਵਾਂ, ਮਤਲਬ ਜਿਹੜੇ circles ਨੇ ਤੇ ਜਿਹੜੇ ਉਹਨਾਂ ਦੇ tangents ਨੇ, ਉਹਨਾਂ ਦੇ ਬਾਰੇ ਅਸੀਂ ਜਾਣਾਂਗੇ ਵੀ ਉਹ ਕੀ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਕਿਹੜੀ ਕਿਹੜੀ ਟਰਮੀਨੋਲੋਜੀ ਯੂਜ਼ ਹੁੰਦੀ ਆ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਜਾਣਾਂਗੇ ਵੀ ਚੱਕਰ ਦਾ ਕੇਂਦਰ ਕੀ ਹੁੰਦਾ, ਜਿਹਨੂੰ ਆਪਾਂ ਉਹਦਾ ਸੈਂਟਰ ਕਹਿ ਦਿੰਦੇ ਆ। ਠੀਕ ਹੈ, ਮੰਨ ਲਓ ਇੱਕ ਬਿੰਦੂ ਆ, ਜਿਹੜੇ ਬਿੰਦੂ ਦੇ ਉੱਪਰ ਰੱਖ ਕੇ ਆਪਾਂ ਪ੍ਰਕਾਰ ਰੱਖ ਕੇ ਸਰਕਲ ਲਗਾਉਂਦੇ ਆ, ਇਸ ਬਿੰਦੂ ਨੂੰ ਆਪਾਂ ਦਾ ਸੈਂਟਰ ਕਹਿੰਦੇ ਆ, ਕੇਂਦਰ। ਉਸ ਤੋਂ ਬਾਅਦ ਪਰਿਧੀ ਜਾਂ ਫਿਰ ਸਰਕਮਫਰੈਂਸ, ਜਿਹੜੀ ਆਹ ਵਾਲੀ ਲਾਈਨ ਆ, ਜਿਹੜੀ ਇਹਦੇ ਆਲੇ ਦੁਆਲੇ ਵਾਲੀ ਲਾਈਨ ਆ, ਇਹਨੂੰ ਆਪਾਂ ਕਹਿੰਦੇ ਆ ਪਰਿਧੀ ਜਾਂ ਫਿਰ ਸਰਕਮਫਰੈਂਸ। ਆਹ ਵਾਲੀ ਜਿਹੜੀ ਲਾਈਨ ਆ, ਠੀਕ ਹੈ। ਉਸ ਤੋਂ ਬਾਅਦ ਚੱਕਰ ਦੇ ਕੇਂਦਰ ਤੋਂ ਲੈ ਕੇ ਇਹਦੀ ਪਰਿਧੀ ਤੱਕ ਜਿੰਨੀ ਜਗ੍ਹਾ ਹੁੰਦੀ ਆ, ਉਹਨੂੰ ਅਸੀਂ ਕਹਿੰਦੇ ਆ ਅੱਧ ਵਿਆਸ। ਇਹਨੂੰ ਇਹਨੂੰ ਅਸੀਂ ਕਹਿੰਦੇ ਆ ਅੱਧ ਵਿਆਸ ਜਾਂ ਫਿਰ ਰੇਡੀਅਸ। ਜਿਹੜੀ ਪ੍ਰਕਾਰ ਹੁੰਦੀ ਆ, ਉਹਨੂੰ ਹਮੇਸ਼ਾ ਅਸੀਂ ਅੱਧ ਵਿਆਸ ਜਿੰਨਾ ਖੋਲ ਕੇ ਚੱਕਰ ਲਾਉਣਾ ਹੁੰਦਾ। ਜਿੰਨੀ ਪ੍ਰਕਾਰ ਆਪਾਂ ਖੋਲਦੇ ਆ, ਉਹਨੂੰ ਆਪਾਂ ਕਹਿੰਦੇ ਆ ਅੱਧ ਵਿਆਸ। ਉਸ ਤੋਂ ਬਾਅਦ ਹੁੰਦਾ ਵਿਆਸ। ਜਿਹੜਾ ਸਾਡਾ ਚੱਕਰ ਆ, ਚੱਕਰ ਦੇ ਸੈਂਟਰ ਦੇ ਵਿੱਚੋਂ ਲੰਘਦੀ ਇੱਕ ਰੇਖਾ ਜਿਹੜੀ ਉਹਦੀ ਪਰਿਧੀ ਇੱਕ ਪਾਸਿਓਂ ਪਰਿਧੀ ਤੋਂ ਦੂਜੀ ਪਰਿਧੀ ਤੱਕ, ਸਰਕਮਫਰੈਂਸ ਤੱਕ ਜਾਵੇ, ਇਹਨੂੰ ਆਪਾਂ ਕਹਿੰਦੇ ਆ ਉਹਦਾ ਵਿਆਸ, ਉਹਦਾ ਡਾਇਆਮੀਟਰ। ਡਾਇਆਮੀਟਰ ਤੋਂ ਜਿਹੜਾ ਅੱਧਾ ਰਹਿ ਜਵੇ, ਜਿਹੜਾ ਆਹ ਵਾਲਾ ਪਾਸਾ ਜਿਵੇਂ ਰਹਿ ਗਿਆ, ਇਹਨੂੰ ਆਪਾਂ ਕਹਿੰਦੇ ਆ ਅਰਧ ਚੱਕਰ ਜਾਂ ਅੱਧ ਚੱਕਰ ਕਹਿ ਦਿੰਦੇ ਆ, ਜਾਂ ਫਿਰ ਇਹਨੂੰ ਸੈਮੀ ਸਰਕਲ ਕਹਿ ਦਿੰਦੇ ਆ। ਮਤਲਬ ਜਿਹੜਾ ਸਿਰਫ ਇੰਨਾ ਹੋਵੇ, ਇਹ ਆਹ ਵਾਲਾ ਹਿੱਸਾ ਜਿਹੜਾ, ਠੀਕ ਹੈ, ਮਤਲਬ ਇੱਕ ਲਾਈਨ ਹੋਵੇ, ਉਹਦੇ ਤੇ ਜੇ ਆਪਾਂ ਐਂ ਪੂਰਾ ਸੈਂਟਰ ਦੇ ਉੱਤੇ ਰੱਖ ਕੇ ਇੱਕ ਸਰਕਲ ਲਾ ਦਈਏ ਤਾਂ ਇਹਨੂੰ ਆਪਾਂ ਨੇ ਅੱਧ ਚੱਕਰ ਕਹਿਣਾ, ਸੈਮੀ ਸਰਕਲ।
ਉਸ ਤੋਂ ਬਾਅਦ ਜੇ ਮੰਨ ਲਓ ਅਸੀਂ ਕੋਈ ਚਾਪ ਲਗਾਈਏ, ਜਿਹੜਾ ਇੰਨਾ ਕੁ ਹਿੱਸਾ ਅਸੀਂ ਟੋਟਾ ਲਗਾਉਂਦੇ ਹਾਂ, ਇਹਨੂੰ ਅਸੀਂ ਕਹਿੰਦੇ ਹਾਂ ਚਾਪ। ਕੋਈ ਜਿਹੜਾ ਟੋਟਾ ਹੁੰਦਾ ਉਹਨੂੰ ਅਸੀਂ ਕਹਿ ਦਿੰਦੇ ਹਾਂ ਚਾਪ ਜਾਂ ਫਿਰ ਆਰਕ, ਚਾਪ, ਆਰਕ, ਠੀਕ ਹੈ। ਤੇ ਜਿਹੜਾ ਇਹ ਚਾਪ ਨੂੰ ਮਿਲਾਉਂਦੀ ਹੈ ਜਿਹੜੀ ਲਾਈਨ, ਜਿਵੇਂ ਕਿ ਲਾਈਨ ਦੇ ਨਾਲ ਆਪਾਂ ਇਹਨੂੰ ਚਾਪ ਨੂੰ ਇਹਦੇ ਦੋਨਾਂ ਸਿਰਿਆਂ ਨੂੰ ਮਿਲਾ ਦਈਏ, ਇਹਨੂੰ ਆਪਾਂ ਕਹਿੰਦੇ ਆ ਚਾਪ ਕਰਨ, ਚਾਪ ਕਰਨ, ਠੀਕ ਹੈ। ਤੇ ਇੰਗਲਿਸ਼ ਦੇ ਵਿੱਚ ਆਪਾਂ ਇਹਨੂੰ ਕਹਿੰਦੇ ਆ ਕੋਰਡ। ਜਿਹੜਾ ਚੱਕਰ ਦਾ ਇੱਕ ਹਿੱਸਾ ਹੁੰਦਾ, ਕੋਈ ਵੀ ਇੱਕ ਹਿੱਸਾ, ਜਿਵੇਂ ਕਿ ਆਹ ਹੁਣ ਚੱਕਰ ਦਾ ਇੱਕ ਹਿੱਸਾ ਬਣ ਗਿਆ ਨਾ, ਇਹਨੂੰ ਆਪਾਂ ਕਹਿੰਦੇ ਆ ਖੰਡ, ਸੈਗਮੈਂਟ। ਆ ਜਿਹੜਾ ਸਾਰਾ ਹਿੱਸਾ ਜਿਹਨੂੰ ਆਪਣਾ ਕੋਰਡ ਤੇ ਆਪਣੀ ਚਾਪ ਜਿਹਨੂੰ ਵਿੱਚ ਉਹ ਕਰਦੇ ਨੇ, ਉਹਨੂੰ ਆਪਾਂ ਕਹਿ ਦਿੰਦੇ ਆ ਖੰਡ, ਸੈਗਮੈਂਟ। ਤੇ ਜਿਹੜਾ ਖੰਡ ਆ ਇਹ ਇਦਾਂ ਛੋਟਾ ਵੀ ਹੋ ਸਕਦਾ, ਜਾਂ ਫਿਰ ਜੇ ਆਪਾਂ ਜ਼ਿਆਦਾ ਵੱਡੀ ਚਾਪ ਲੈ ਲਈਏ ਫਿਰ ਇਹ ਇਦਾਂ ਵੀ ਹੋ ਸਕਦਾ ਜਿਵੇਂ ਕਿਤਾਬ ਤੇ ਬਣਿਆ ਹੋਇਆ। ਆ ਵੀ ਖੰਡ ਹੋ ਸਕਦਾ। ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੇ ਨੇ ਚੱਕਰ ਕਾਟ ਤੇ ਚੱਕਰਵਾਦ। ਫਿਰ ਅਸੀਂ ਇੱਕ ਚੱਕਰ ਲੈ ਲੈਂਦੇ ਹਾਂ। ਜਿਹੜਾ ਚੱਕਰ ਹੁੰਦਾ ਇਹਦਾ ਚੌਥਾ ਹਿੱਸਾ ਜੇ ਅਸੀਂ ਕਰੀਏ, ਵਨ ਫੋਰਥ ਪਾਰਟ, ਠੀਕ ਆ, ਜਿਹੜਾ ਇਹਦਾ ਚੌਥਾ ਹਿੱਸਾ ਹੁੰਦਾ ਉਹਨੂੰ ਆਪਾਂ ਕਹਿੰਦੇ ਆ ਕੁਆਡਰੈਂਟ, ਚੱਕਰਵਾਦ, ਚੱਕਰਵਾਦ, ਕੁਆਡਰੈਂਟ। ਚੌਥਾ ਹਿੱਸਾ ਜਿਹੜਾ ਆਹ ਵਾਲਾ, ਮਤਲਬ ਜੇ ਚੱਕਰ ਦੇ ਚਾਰ ਹਿੱਸੇ ਕਰ ਦਈਏ ਤਾਂ ਜਿਹੜਾ ਉਹਦੇ ਵਿੱਚੋਂ ਇੱਕ ਹਿੱਸਾ ਹੋਊਗਾ ਉਹਨੂੰ ਕੁਆਡਰੈਂਟ ਕਹਾਂਗੇ। ਐਵੇਂ ਹੀ ਜੇ ਅਸੀਂ ਇੱਕ ਤੋਂ ਛੋਟਾ ਜਿਹਾ ਹਿੱਸਾ ਲੈ ਲਈਏ, ਜਿਹੜਾ ਕੁਆਡਰੈਂਟ ਨਹੀਂ ਹੈਗਾ, ਚਾਹੇ ਉਹ ਤੋਂ ਛੋਟਾ ਚਾਹੇ ਵੱਡਾ, ਉਹਨੂੰ ਅਸੀਂ ਕਹਿ ਦਿੰਦੇ ਹਾਂ ਚੱਕਰ ਕਾਟ। ਜਿਹੜਾ ਕਿਸੇ ਵੀ ਦੋ ਰੇਡੀਅਸ ਤੇ ਇੱਕ ਆਰਕ ਦੇ ਵਿੱਚ ਆਉਂਦਾ, ਉਹਨੂੰ ਅਸੀਂ ਕਹਿੰਦੇ ਹਾਂ ਚੱਕਰ ਕਾਟ। ਸੈਕਸ਼ਨ। ਜਿਵੇਂ ਕਿ ਆਹ ਵਾਲਾ ਹਿੱਸਾ। ਜਿਹੜੇ ਚੱਕਰ ਇੱਕ ਹੀ ਬਿੰਦੂ ਤੋਂ ਪ੍ਰਕਾਰ ਖੋਲ ਕੇ ਖਿੱਚੇ ਜਾਂਦੇ ਨੇ, ਉਹਨਾਂ ਨੂੰ ਆਪਾਂ ਕਹਿੰਦੇ ਆ ਸਕੇਂਦਰ ਚੱਕਰ, ਕਨਸੈਂਟਰਿਕ circles। ਮਤਲਬ ਜਿਹੜਾ ਉਹਨਾਂ ਦਾ ਸੈਂਟਰ ਆ ਉਹ ਇੱਕੋ ਆ। ਫਿਰ ਉਸ ਤੋਂ ਬਾਅਦ ਅਸੀਂ ਹੋਰ ਪ੍ਰਕਾਰ ਖੋਲ ਲਵਾਂਗੇ, ਫਿਰ ਉਸ ਤੋਂ ਬਾਅਦ ਹੋਰ ਖੋਲ ਲਵਾਂਗੇ। ਮਤਲਬ ਜਦੋਂ ਚੱਕਰਾਂ ਦਾ ਜਿਹੜਾ ਸੈਂਟਰ ਪੁਆਇੰਟ ਹੋਵੇ ਉਹ ਸੇਮ ਹੋਵੇ ਤਾਂ ਅਸੀਂ ਉਹਨਾਂ ਨੂੰ ਸਕੇਂਦਰ ਚੱਕਰ ਕਹਿੰਦੇ ਆ। ਸ ਮਤਲਬ ਇੱਕੋ ਜਿਹਾ, ਕੇਂਦਰ ਮਤਲਬ ਚੱਕਰ। ਕੌਨਸੈਂਟਰਿਕ circles। ਕੌਨ ਦਾ ਵੀ ਉਹੀ ਮਤਲਬ ਬਣ ਗਿਆ, ਮਤਲਬ ਇੱਕੋ, ਤੇ ਸੈਂਟਰਿਕ ਮਤਲਬ ਜਿਹਨਾਂ ਦਾ ਸੈਂਟਰ ਇੱਕੋ ਜਗ੍ਹਾ ਤੇ ਹੋਵੇ, ਕਨਸੈਂਟਰਿਕ circles। ਉਸ ਤੋਂ ਬਾਅਦ ਚੱਕਰ ਦੇ ਨਾਲ ਜਿਹੜੀ ਰੇਖਾ ਛੂਹ ਕੇ ਲੰਘਦੀ ਆ, ਉਹਨੂੰ ਅਸੀਂ ਕਹਿੰਦੇ ਆ ਟੈਂਜੈਂਟ। ਮਤਲਬ ਆਹ ਸਾਡਾ ਚੱਕਰ ਆ, ਇਹਨੂੰ ਜੇ ਕੋਈ ਰੇਖਾ ਛੂਹ ਕੇ ਲੰਘੇ, ਐਵੇਂ ਕਰਕੇ ਇੱਕ ਜਗ੍ਹਾ ਤੋਂ ਛੂਹ ਕੇ ਲੰਘ ਜਾਵੇ, ਤਾਂ ਅਸੀਂ ਇਹਨੂੰ ਕਹਿ ਦਿੰਦੇ ਆ ਟੈਂਜੈਂਟ, ਛੋਹਤ ਰੇਖਾ। ਜੇ ਦੋ ਚੱਕਰਾਂ ਨੂੰ ਇੱਕ ਰੇਖਾ ਛੂਹ ਕੇ ਲੰਘੇ, ਜਿਵੇਂ ਕਿ ਆਹ ਦੋ ਚੱਕਰ ਨੇ, ਆਪਾਂ ਇਹਨਾਂ ਨੂੰ ਇੱਕ ਰੇਖਾ ਖਿੱਚ ਦਿੰਦੇ ਆ, ਇਹਨਾਂ ਨੂੰ ਜਿਹੜੀ ਛੂੰਹਦੀ ਹੋਵੇ।
ਠੀਕ ਹੈ, ਤਾਂ ਇਹਨੂੰ ਆਪਾਂ ਕਹਿ ਦਿੰਦੇ ਆ ਬਾਹਰੀ ਸਾਂਝੀ ਛੋਹਤ ਰੇਖਾ। ਬਾਹਰੀ ਮਤਲਬ ਬਾਹਰ ਚ ਲੰਘਦੀ ਆ, ਸਾਂਝੀ ਮਤਲਬ ਦੋ ਜਾਣਿਆਂ ਕੋਲ ਆ, ਛੋਹਤ ਰੇਖਾ ਮਤਲਬ ਉਹਨਾਂ ਨੂੰ ਛੂਹ ਕੇ ਲੰਘਦੀ ਆ। ਠੀਕ ਹੈ, ਇੰਗਲਿਸ਼ ਦੇ ਵਿੱਚ ਆਪਾਂ ਉਹਨਾਂ ਨੂੰ ਕਹਿੰਦੇ ਆ ਕਾਮਨ ਟੈਂਜੈਂਟ। ਕਾਮਨ ਦਾ ਮਤਲਬ ਹੀ ਸਾਂਝਾ ਹੁੰਦਾ। ਠੀਕ ਹੈ, ਉਸ ਤੋਂ ਬਾਅਦ ਜਿਹੜੇ ਚੱਕਰ ਜਿਨ੍ਹਾਂ ਦਾ ਅਰਧ ਵਿਆਸ ਇੱਕੋ ਜਿਹਾ ਹੋਵੇ, ਮਤਲਬ ਜਿਵੇਂ ਇੱਥੇ ਮੈਂ ਇੱਕ ਸਰਕਲ ਲਗਾਉਣਾ, ਫਿਰ ਇੱਥੇ ਵੀ ਮੈਂ ਬਿਲਕੁਲ ਉਨੀ ਹੀ ਪ੍ਰਕਾਰ ਖੋਲ ਕੇ ਇੱਕ ਸਰਕਲ ਲਗਾ ਦਿੰਦਾ। ਤਾਂ ਜਿਹੜੇ ਇਹ ਦੋਨੇ ਚੱਕਰ ਨੇ, ਇਹਨਾਂ ਨੂੰ ਅਸੀਂ ਕਹਿੰਦੇ ਆ ਸਮਾਨ ਚੱਕਰ। ਜਾਂ ਫਿਰ ਇਕੁਅਲ circles. ਤੇ ਜੇ ਇਹਨਾਂ ਚੱਕਰਾਂ ਦੇ ਵਿੱਚੋਂ ਇੱਕ ਵੱਡਾ ਤੇ ਛੋਟਾ ਹੋਵੇ, ਜਿਵੇਂ ਕਿ ਆਹ ਵਾਲਾ ਵੱਡਾ ਤੇ ਆਹ ਵਾਲਾ ਛੋਟਾ, ਫਿਰ ਉਹਨੂੰ ਅਸੀਂ ਕੀ ਕਹਿੰਦੇ ਆ? ਆਹ ਵਾਲਾ ਵੱਡਾ ਤੇ ਆਹ ਵਾਲਾ ਛੋਟਾ, ਫਿਰ ਉਹਨੂੰ ਅਸੀਂ ਕੀ ਕਹਿੰਦੇ ਆ? ਅਸਮਾਨ, ਜਿਹੜੇ ਸਮਾਨ ਨਹੀਂ ਹੈਗੇ, ਅਸਮਾਨ ਚੱਕਰ, ਅਨਇਕੁਅਲ circles। ਜੇ ਦੋ ਚੱਕਰ ਆਪਸ ਦੇ ਵਿੱਚ ਛੂੰਹਦੇ ਹੋਣ, ਜਿਵੇਂ ਕਿ ਆਹ ਚੱਕਰ ਆ, ਇਹਦੇ ਨਾਲ ਇੱਕ ਛੂੰਹਦਾ ਮੈਂ ਚੱਕਰ ਹੋਰ ਬਣਾ ਦਿੰਦਾ। ਜੇ ਦੋ ਚੱਕਰ ਆਪਸ ਦੇ ਵਿੱਚ ਛੂੰਹਦੇ ਹੋਣ ਤਾਂ ਅਸੀਂ ਉਹਨਾਂ ਨੂੰ ਕਹਿੰਦੇ ਆ ਛੋਹਤ ਚੱਕਰ। ਛੋਹਤ ਮਤਲਬ ਛੂਹਣ ਵਾਲੇ, ਚੱਕਰ ਮਤਲਬ ਚੱਕਰ। ਠੀਕ ਹੈ, ਟੱਚਿੰਗ ਸਰਕਲ, ਜਿਹੜੇ ਇੱਕ ਦੂਜੇ ਨੂੰ ਟੱਚ ਕਰਦੇ ਨੇ, ਇੱਥੇ ਟੱਚ ਕਰਦੇ ਨੇ ਨਾ, ਇਹਨਾਂ ਨੂੰ ਆਪਾਂ ਕਹਾਂਗੇ ਟੱਚਿੰਗ circles. ਐਵੇਂ ਹੀ ਜਿਹੜਾ ਸਰਕਲ ਆ ਉਹ ਦੂਜੇ ਸਰਕਲ ਨੂੰ ਕੱਟਦਾ ਹੋਵੇ, ਜਿਵੇਂ ਕਿ ਇੱਥੇ ਇੱਕ ਆਪਾਂ ਸਰਕਲ ਬਣਾ ਲੈਂਦੇ ਆ ਜਿਹੜਾ ਆਹ ਵਾਲੇ ਚੱਕਰ ਨੂੰ ਕੱਟਦਾ ਹੋਵੇ, ਐਵੇਂ ਕਰਕੇ ਕੱਟਦਾ ਹੋਵੇ, ਤਾਂ ਇਹਨਾਂ ਨੂੰ ਆਪਾਂ ਕਹਿੰਦੇ ਆ ਕਟਿੰਗ circles, ਛੇਦਨ ਚੱਕਰ। ਛੇਦਨ ਮਤਲਬ ਜਿਹੜੇ ਛੇਦ ਕਰਦੇ ਆ, ਛੇਦਨ ਚੱਕਰ, ਕਟਿੰਗ circles. ਹੁਣ ਤੁਸੀਂ ਸਾਰੇ ਜਾਣੇ ਆਪਣੀ ਬੁੱਕ ਖੋਲ੍ਹ ਲਓ, ਬੁੱਕ ਦੇ ਉੱਪਰ ਇਹਨਾਂ ਨੂੰ ਸਾਰਿਆਂ ਨੂੰ ਪੜ੍ਹੋ ਤੇ ਇਹਨਾਂ ਨੂੰ ਬਣਾ ਕੇ ਦੇਖੋ। ਜਿਹੜੀਆਂ ਇਹ ਟਰਮੀਨੋਲੋਜੀਜ਼ ਨੇ, ਇਹਨਾਂ ਨੂੰ ਯਾਦ ਕਰ ਲਓ, ਕਿਉਂਕਿ ਜਦੋਂ ਅਸੀਂ ਅੱਗੇ ਚੱਕਰ ਦੇ ਸਵਾਲ ਹੱਲ ਕਰਾਂਗੇ ਤਾਂ ਇਹਨਾਂ ਟਰਮੀਨੋਲੋਜੀਜ਼ ਦਾ ਸਾਨੂੰ ਪਤਾ ਹੋਣਾ ਚਾਹੀਦਾ, ਤਾਂ ਹੀ ਅਸੀਂ ਉਸ ਹਿਸਾਬ ਦੇ ਨਾਲ ਜਿਹੜੇ ਪ੍ਰਸ਼ਨ ਨੇ ਉਹਨਾਂ ਨੂੰ ਹੱਲ ਕਰ ਸਕਾਂਗੇ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਹਾਂਗੇ।